ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਇਸ ਵਕਤ ਜੁੜੇ ਹੋ RABIYA LIVE ਤੇ। ਅੱਜ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਰਿਜ਼ਲਟ ਆਇਆ ਹੈਗਾ, ਜ਼ਿਆਦਾਤਰ ਜਿਹੜੇ ਉਮੀਦਵਾਰ ਜਿਹੜੇ ਅਕਾਲੀ ਦਲ ਦੇ ਜਿੱਤੇ ਆ ਔਰ ਜਿਹੜੀ ਆਪ ਸਰਕਾਰ ਹੈਗੀ ਆ, ਉਹ ਆਪਾਂ ਗੱਲਬਾਤ ਕਰਦੇ ਆ। ਅੱਜ ਸਾਡੇ ਨਾਲ ਜੁੜੇ ਨੇ ਵਿਜੇ ਜੀ। ਅਹ ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਅਕਾਲੀ ਦਲ ਸਰਕਾਰ, ਜਿਹੜੀ ਅਕਾਲੀ ਦਲ ਜਿਹੜੀ ਪਾਰਟੀ ਆ, ਉਹ ਸੀਟਾਂ ਅੱਜ ਕਾਫੀ ਲੈ ਗਈ?
ਜਿਹੜਾ ਦੇਖੋ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਨਾ ਜੀ, ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਵਧਣ ਦਾ ਕਾਰਨ ਇਹ ਹੈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਉਹ ਵੱਡੇ ਬਾਦਲ ਸਾਹਿਬ ਦੇ ਨਕਸ਼ੇ ਕਦਮ ਤੇ ਚੱਲੇ ਹੋਏ ਹੈ। ਜਿਵੇਂ ਸਵੇਰੇ ਨਿੱਤ ਜਿਵੇਂ ਜਿਵੇਂ ਬਾਦਲ ਸਾਹਿਬ ਪੰਜ ਵਜੇ ਉੱਠ ਜਾਂਦੇ ਸੀ, ਹੁਣ ਇਹ ਵੀ ਉੱਠ ਕੇ ਉਵੇਂ ਹੀ ਪੰਜ ਵਜੇ ਸ਼ੁਰੂ ਹੋ ਜਾਂਦੇ ਆ। ਘਰ ਘਰ, ਗਲੀ ਗਲੀ, ਬੀਬਾ ਹਰਸਿਮਰਤ ਕੌਰ ਬਾਦਲ ਹੋ ਗਏ, ਪ੍ਰਚਾਰ ਘਰ ਘਰ ਕਰ ਰਹੇ ਆ। ਇਹ ਆਪ ਵਾਲਿਆਂ ਦਾ ਇਹ ਭਰਮ ਇਹਨਾਂ ਨੇ, ਅਕਾਲੀ ਦਲ ਨੇ ਅੱਜ ਤੋੜਤਾ ਵੀ ਅਕਾਲੀ ਦਲ ਜ਼ੀਰੋ ਤੇ ਹੈ। ਤੇ ਲੋਕਾਂ ਦੇ ਅੰਦਰ ਇੱਕ ਆਵਾਜ਼ ਉੱਠ ਪਈ ਹੈ, ਵਾਹਵਾ ਦੇਰ ਦੀ ਚੱਲ ਰਹੀ ਹੈ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਅਕਾਲੀ ਦਲ ਦਾ ਆ ਰਿਹਾ, ਕਿਉਂਕਿ ਬੀਜੇਪੀ ਦਾ ਵੀ ਗ੍ਰਾਫ ਨਹੀਂ ਵਧਿਆ। ਬੀਜੇਪੀ ਵੀ ਮੈਨੂੰ ਲੱਗਦਾ ਇੱਕ ਦੋ ਸੀਟਾਂ ਆਈਆਂ, ਪਰ ਅਕਾਲੀ ਦਲ ਇੰਨਾ ਅੱਪ ਹੋ ਚੁੱਕਿਆ ਹੈ ਕਿ ਲੋਕਾਂ ਨੂੰ ਅੱਜ ਸਾਰੇ ਪੰਜਾਬ ਦੇ ਅੰਦਰ ਹਰ ਚੁਰਾਹੇ ਤੇ ਅੱਜ ਇੱਕੋ ਗੱਲ ਚੱਲ ਰਹੀ ਹੈ, ਅਕਾਲੀ ਦਲ ਬਹੁਤ ਅੱਪ ਹੋ ਗਿਆ, ਬਹੁਤ ਉੱਤੇ ਚੱਲ ਗਿਆ, ਕਿ ਆਉਣ ਵਾਲਾ ਜਿਹੜਾ ਟਾਈਮ ਉਹ ਅਕਾਲੀ ਦਲ ਬਾਦਲ ਦਾ ਆ ਰਿਹਾ ਤੇ ਉਹ ਸਮਾਂ ਦੂਰ ਨਹੀਂ ਜਦੋਂ ਆਉਣ ਵਾਲੇ ਟਾਈਮ ਤੇ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਜੀ ਹੋਣਗੇ।
ਇੱਕ ਸੀਟ।
ਤੇ ਜਿਹੜਾ ਇਸ ਵੇਲੇ ਭੰਡੀ ਪ੍ਰਚਾਰ ਕਰ ਰਹੇ ਸੀ ਬੇਅਦਬੀ ਦਾ, ਜਿਹੜੇ ਹਰ ਬੰਦਾ ਜਦੋਂ ਵੋਟਾਂ ਆਉਂਦੀਆਂ ਉਦੋਂ ਇੱਕ ਭੰਡੀ ਪ੍ਰਚਾਰ ਬਾਦਲ ਪਰਿਵਾਰ ਦੇ ਖਿਲਾਫ ਸ਼ੁਰੂ ਕਰ ਦਿੰਦੇ ਆ, ਪਾਰਟੀ ਦੇ ਨਹੀਂ, ਬਾਦਲ ਪਰਿਵਾਰ ਦੇ ਖਿਲਾਫ ਉੱਥੇ ਸ਼ੁਰੂ ਕਰ ਦਿੰਦੇ। ਬੇਅਦਬੀ ਜਿੱਥੇ ਕਹਿ ਰਹੇ ਸੀ ਕੋਪਰੋਂ, ਉੱਥੇ ਵੀ ਅਕਾਲੀ ਦਲ ਦਾ ਉਮੀਦਵਾਰ ਹੀ ਜਿੱਤਿਆ।
ਜੇ ਆਪਾਂ ਗੱਲ ਕਰੀਏ ਤਾਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਆ ਜਿਹੜੇ ਹੈ ਮੌਜੂਦਾ ਸਰਕਾਰ ਦੇ, ਉਹਨਾਂ ਦੇ ਪਿੰਡ ਪਿੰਡ ਵੀ ਸੰਧਵਾਂ ਉਹਨਾਂ ਦਾ, ਉਹ ਆਪਣੇ ਪਿੰਡ ਤੋਂ ਹੀ ਸੀਟ ਹਾਰ ਗਏ।
ਤੁਸੀਂ ਖਾਨ ਸਾਹਿਬ ਥੋੜੇ ਸਮਿਆਂ ਦਾਨ ਦਿਓ, ਦੋ ਚਾਰ ਮਹੀਨੇ ਹੋਰ ਨਿਕਲਣ ਦਿਓ, ਜੇ ਇਹਨਾਂ ਨੂੰ ਗਲੀਆਂ 'ਚ ਵੀ ਕੋਈ ਵੜਨ ਦੇ ਦਿਓ। ਦੇਖੋ ਪਿੰਡਾਂ ਦੇ ਅੰਦਰ ਬੂਥ ਨਹੀਂ ਲੱਗਣ ਦਿੱਤੇ ਕਈ ਥਾਵਾਂ ਤੇ ਇਹਨਾਂ ਨੇ, ਬਾਈਕਾਟ ਦੇ ਪਿੰਡਾਂ ਵਾਲਿਆਂ ਨੇ ਬੋਰਡ ਲਾਏ ਵੀ ਆਪ ਵਾਲੇ ਇੱਥੋਂ ਨਾ ਵੜਨ। ਇਸ ਵੇਲੇ ਜਿਹੜਾ ਪੰਜਾਬ ਦਾ ਸਮੂਹ ਦਬਕਾ, ਸਮੂਹ ਪੰਜਾਬ ਇਸ ਵੇਲੇ ਬਹੁਤ ਪਰੇਸ਼ਾਨ ਹੈ ਤੇ ਦੁਖੀ ਹੈ। ਉਹ ਇਸ ਕਰਕੇ ਹੈ ਕਿ ਆਪ ਦੀ ਜਿਹੜੀ ਸਰਕਾਰ ਹੈ ਉਹ ਕੁਝ ਵੀ ਨਹੀਂ ਕਰ ਪਾ ਰਹੀ, ਸਿਵਾਏ ਇੱਥੇ ਰੋਜ਼ ਕਿਤੇ ਮਰਡਰ ਹੋ ਗਿਆ, ਕਿਤੇ ਗੋਲੀਆਂ ਚੱਲ ਗਈਆਂ, ਕਿਤੇ ਤਲਵਾਰਾਂ ਚੱਲ ਗਈਆਂ, ਆਹ ਚੱਲ ਰਿਹਾ ਸਿਸਟਮ। ਲੋਕ ਆਤੰਕ ਦੇ ਮਾਹੌਲ 'ਚ ਜੀ ਰਹੇ ਆ। ਕੋਈ ਦੁਕਾਨਦਾਰ ਸੇਫ ਨਹੀਂ, ਕੋਈ ਸੜਕ ਤੇ ਜਾਂਦੀ ਮੇਰੀ ਧੀ ਭੈਣ ਸੇਫ ਨਹੀਂ। ਇਹ ਤੋਂ ਚੰਗਾ ਤਾਂ ਅੰਗਰੇਜ਼ਾਂ ਦਾ ਰਾਜ ਵਧੀਆ ਸੀ। ਘੱਟੋ ਘੱਟ ਅੰਗਰੇਜ਼ਾਂ ਦੇ ਰਾਜ 'ਚ ਇਹ ਹੁੰਦਾ ਨਹੀਂ ਸੀ, ਬਾਦਲ ਦੇ ਟਾਈਮ ਤੇ ਵੀ ਨਹੀਂ ਸੀ ਹੋਇਆ। ਬਾਦਲ ਸਾਹਿਬ ਨੇ ਜਿੰਨਾ ਰਾਜ ਕੀਤਾ ਹੈ ਜਾਂ ਕਾਂਗਰਸ ਨੇ ਕੀਤਾ, ਪੁਰਾਣਾ ਰਿਕਾਰਡ ਕੱਢ ਕੇ ਦੇਖ ਲਓ, ਬਾਦਲ ਦੇ ਮੁਕਾਬਲੇ ਮਿਲਾ ਲਓ।
ਬਾਦਲ ਵਰਗਾ ਲੀਡਰ ਨਾ ਪੈਦਾ ਹੋਇਆ। ਦੇਖੋ, ਅੱਜ ਆਪੋਜੀਸ਼ਨ ਲੀਡਰ ਵੀ ਕਹਿੰਦਾ ਵੀ ਬਾਦਲ ਵਰਗਾ ਲੀਡਰ ਨਹੀਂ ਸੀ। ਅੱਜ ਸੁਖਬੀਰ ਸਿੰਘ ਬਾਦਲ ਦੇ ਵਿੱਚ ਪ੍ਰੋਪਰ ਬਾਦਲ ਨੂੰ ਦੇਖਿਆ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਅੰਦਰ ਬਾਦਲ ਸਾਹਿਬ ਨੂੰ ਦੇਖਿਆ ਜਾ ਰਿਹਾ, ਕਿਉਂਕਿ ਉਹਨਾਂ ਦੀ ਜਿਹੜੀ ਛਵੀ ਹੈ ਜਾਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਹੈ, ਜਿਹੜਾ ਲੋਕ ਪਹਿਲਾਂ ਨੁਕਤਾਚੀਨੀ ਕਰਦੇ ਸੀ, ਐ ਕਰਦੇ ਐ, ਉਹ ਕਰਦੇ ਸੁਖਬੀਰ ਜੀ, ਹੁਣ ਉਹ ਦੱਸ ਰਹੇ ਆ ਕਿ ਮੈਂ ਪ੍ਰਕਾਸ਼ ਸਿੰਘ ਬਾਦਲ ਹਾਂ। ਉਹ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜਾ ਅਹ, ਵਿਰੋਧੀਆਂ ਨੇ ਪ੍ਰਚਾਰ ਕੀਤਾ ਜੀ, ਚਿੱਟਾ ਵਿਕ ਰਿਹਾ ਜੀ, ਬੇਅਦਬੀ ਹੋ ਗਈ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਹੁਣ ਦੱਸੋ ਕਿੱਥੇ ਆ ਵੀ ਜਿਹੜੇ ਹੁਣ ਇਹ ਚਿੱਟੇ ਦਾ ਪ੍ਰਚਾਰ ਕਰ ਰਹੇ ਆ ਵੀ ਚਿੱਟਾ ਬੰਦ ਹੋ ਗਿਆ? ਮੈਂ ਪੁੱਛਣਾ ਚਾਹੁੰਦਾ ਵੀ ਇੱਕ ਸਾਲ ਹੋ ਗਿਆ ਭੱਜੇ ਫਿਰਦੇ ਨੂੰ, ਇੱਕ ਸਾਲ ਤੋਂ ਬਾਅਦ ਚਿੱਟਾ ਫਿਰ ਉੱਥੇ ਖੜਾ।
ਜੇ ਆਪਾਂ ਗੱਲ ਕਰੀਏ, ਦੋ ਦਿਨ ਪਹਿਲਾਂ ਮੋਹਾਲੀ ਦੇ ਵਿੱਚ ਕਬੱਡੀ ਮੈਚ ਹੋਇਆ ਸੀ, ਦੇਖੋ ਮੁੰਡੇ ਦਾ ਕਤਲ ਹੋ ਜਾਂਦਾ ਕਬੱਡੀ ਅਹ, ਮੈ- ਮੈਚ ਦੇ ਵਿੱਚ ਹੀ।
ਉਹ ਤਾਂ ਮੈਂ ਦੱਸ ਹੀ ਰਿਹਾ ਤੁਹਾਨੂੰ ਵੀ ਦੇਖੋ, ਬਾਦਲ ਸਾਹਿਬ ਵੀ ਕਬੱਡੀ ਕਰਾਉਂਦੇ ਸੀ, ਸੁਖਬੀਰ ਬਾਦਲ ਕਬੱਡੀ ਦੇ ਮੈਚ ਕਰਾਉਂਦਾ ਸੀ, ਉਸ ਤੇ ਉਂਗਲਾਂ ਚੱਕਦੇ ਸੀ ਲੈ ਵੀ ਇਹਨੇ ਹੀਰਨ ਬੁਲਾ ਲਈ, ਇਹਨੇ ਆਹ ਕਰ ਲਿਆ, ਇਹਨੇ ਕਲਾਕਾਰ ਬੁਲਾ ਲਏ, ਪੈਸੇ ਲੁਟਾ ਤੇ। ਉਹਦੇ ਘੱਟੋ ਘੱਟ ਉੱਥੇ ਕੋਈ ਬੰਦਾ ਤਾਂ ਨਹੀਂ ਸੀ ਮਾਰਿਆ ਜਾਂਦਾ। ਦੇਖੋ, ਮੈਂ ਕਿਸੇ ਦੇ ਖਿਲਾਫ ਨਹੀਂ ਆ, ਪਰ ਘੱਟੋ ਘੱਟ ਯਾਰ ਜਿਹੜੇ ਖਿਲਾੜੀ ਆ ਵਿਚਾਰੇ, ਜਿਨ੍ਹਾਂ ਨੇ ਆਪਦਾ ਜੀ ਜਾਨ ਲੋਕਾਂ ਦੇ, ਕੀ ਇਹ ਸਰਕਾਰ ਦੀ ਨਾਕਾਮੀ ਹੈ ਨਾ। ਸਰਕਾਰ ਨੂੰ ਲਾਅ ਐਂਡ ਆਰਡਰ ਸਰਕਾਰ ਤੋਂ ਕੰਟਰੋਲ ਹੀ ਨਹੀਂ ਹੋਇਆ। ਤੇ ਮੈਨੂੰ ਲੱਗਦਾ ਹੁੰਦਾ ਵੀ ਨਹੀਂ। ਜੇ ਸਾਢੇ ਸਵਾ ਚਾਰ ਸਾਲ ਤਾਂ ਬੀਤ ਗਏ, ਰਹਿ ਕੀ ਗਿਆ ਪਿੱਛੇ? ਛੇ ਮਹੀਨੇ ਸਾਲ ਰਹਿ ਗਿਆ। ਆਹੀ ਸਾਲ ਹੈ ਨਾ ਜਿਹੜਾ ਹੁਣ ਨਵਾਂ ਸਾਲ ਚੱਲੂ, ਬਸ ਆਹੀ ਹੈ। ਛੇ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀਆਂ ਤਿਆਰੀਆਂ, ਛੇ ਮਹੀਨੇ ਵਿਚਾਲੇ ਖੜੇ।
ਕਿਸੇ ਇੱਕ ਦੂਸਰੀ ਗੱਲ ਹੋਰ ਹੈ ਕਿ ਅਹ, ਬੇਅਦਬੀ ਦਾ ਮੁੱਦਾ ਜਦੋਂ ਵੀ ਕੋਟਕਪੂਰਾ ਜਾਂ ਬਹਿਬਲ ਬਹਿਬਲ ਦੇ ਵਿੱਚੋਂ ਵੀ ਜਿਹੜੀ ਆਪ ਹਾਰੀ ਆ, ਉਹ ਤੁਸੀਂ ਕਿਵੇਂ ਦੇਖਦੇ
ਉਹ ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਵੋਟਾਂ ਵੇਲੇ ਹੀ ਇਹ ਗੱਲਾਂ ਕਿਉਂ ਕੀਤੀਆਂ ਜਾਂਦੀਆਂ? ਭੰਡੀ ਪ੍ਰਚਾਰ ਵੋਟਾਂ ਵੇਲੇ ਹੀ ਕਿਉਂ ਕੀਤਾ ਜਾਂਦਾ ਹੈ? ਜੇ ਬਾਦਲ ਸਾਹਿਬ ਨੂੰ, ਬਾਦਲ ਦੀ ਸਰਕਾਰ ਨੂੰ ਜਾਂ ਸੁਖਬੀਰ ਬਾਦਲ ਜਾਂ ਹਰਸਿਮਰਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਉਹ ਇਹੀ ਕੀਤੀ ਕਿ ਜਿਹੜੀਆਂ ਕੁਝ ਜਥੇਬੰਦੀਆਂ ਬਣੀਆਂ ਹੋਈਆਂ ਸੀ, ਉਹ ਭੰਡੀ ਪ੍ਰਚਾਰ ਕਰ ਰਹੀਆਂ ਸੀ ਕਿ ਬਾਦਲ ਨੇ ਆਹ ਕਰਤਾ, ਸੁਖਬੀਰ ਨੇ ਆਹ ਕਰਤਾ, ਇਹਨੇ ਆਹ ਕਰਤਾ, ਉਹਨੇ ਉਹ ਕਰਤਾ। ਜਿਹੜਾ ਕੋਈ ਹੁਣ ਮੰਨ ਲਓ ਅਹ, ਵਿੱਤ ਜਿਹੜਾ ਅਹ, ਵਿੱਤ ਵਿਭਾਗ ਜਾਂ ਦੂਜਾ ਜਿਹੜਾ ਸੁਰੱਖਿਆ ਦਾ ਵਿਭਾਗ ਹੈ, ਉਹ ਹਰ- ਅਹ, ਭਗਵੰਤ ਮਾਨ ਜੀ ਕੋਲੇ ਹੈ, ਪਹਿਲਾਂ ਸੁਖਬੀਰ ਜੀ ਕੋਲੇ ਸੀ।
ਬਿਲਕੁਲ ਬਿਲਕੁਲ ਗ੍ਰਹਿ ਮੰਤਰਾਲਾ।
ਗ੍ਰਹਿ ਮੰਤਰਾਲਾ। ਤੇ ਜ਼ਿੰਮੇਵਾਰੀ ਫਿਰ ਹੁਣ ਅਹ, ਜਿਵੇਂ ਜੇ ਤੁਸੀਂ ਸੁਖਬੀਰ ਤੇ ਥੋਪ ਰਹੇ ਸੀ, ਫਿਰ ਤੁਸੀਂ ਆਪ ਕਿਉਂ ਨਹੀਂ ਲੈਂਦੇ? ਜੇ ਅੱਜ ਕੋਈ ਪੰਜਾਬ ਦੇ ਅੰਦਰ ਕੁਝ ਹੋ ਰਿਹਾ ਹੈ, ਉਹਦੀ ਜ਼ਿੰਮੇਵਾਰੀ ਭਗਵੰਤ ਸਿੰਘ ਮਾਨ ਜੀ ਦੀ ਬਣਦੀ ਹੈ।
ਇਹ ਮੰਨੀ ਜਾਵੇ ਕਿ ਦੋ ਹਜ਼ਾਰ ਸਤਾਈ ਦੇ ਰਿਜ਼ਲਟ ਹੈ
ਮੈਂ ਕਿਹਾ ਜੀ ਪੂਰੇ ਜੋਰਾਂ ਸ਼ੋਰਾਂ ਨਾਲ ਆ ਰਿਹਾ, ਦੇਖੀ ਚੱਲੋ ਤੁਸੀਂ। ਉਹ ਜਿਹੜਾ ਲਾਇਆ ਸੀ ਨਾ ਗਾਣਾ, ਆਂਦਾ ਇਹ ਆਂਦਾ ਇਹ ਭਾਈ ਸੁਖਬੀਰ ਬਾਦਲ ਆਂਦਾ, ਉਹ ਆਉਣ ਵਾਲਾ ਹੀ ਹੈ। ਸਮਾਂ ਥੋੜਾ ਰਹਿ ਗਿਆ। ਅਫਸਰਸ਼ਾਹੀ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਣ ਲੱਗ ਗਿਆ ਵੀ ਸਮਾਂ ਆ ਰਿਹਾ, ਠੀਕ ਹੈ ਨਾ? ਅੱਜ ਦੇ ਜਿਹੜੇ ਮਾਹੌਲ ਹੈ ਪੰਜਾਬ ਦੇ ਅੰਦਰ, ਅਕਾਲੀ ਦਲ ਦਾ ਜਿਵੇਂ ਗ੍ਰਾਫ ਬਹੁਤ ਉੱਚਾ ਚਲਿਆ ਗਿਆ। ਅੱਜ ਮੈਂ ਸੁਣਿਆ, ਮੈਂ ਕਈ ਚੌਰਾਹਿਆਂ ਤੇ ਗਿਆ, ਉਹ ਇੱਕੋ ਗੱਲ ਕਹਿੰਦੇ, ਯਾਰ ਤੇਰਾ ਅਕਾਲੀ ਦਲ ਬੜਾ ਅੱਪ ਕਰ ਗਿਆ ਅੱਜ। ਇਹਦਾ ਮਤਲਬ ਇੱਕ ਲਹਿਰ ਚੱਲ ਪਈ ਨਾ। ਸੁਖਬੀਰ ਬਾਦਲ ਜੀ ਅਗਰ ਐਂ ਹੀ ਚੱਲੀ ਗਏ, ਉਹ ਟਾਈਮ ਨਹੀਂ, ਉਹ ਆਉਣ ਵਾਲਾ ਟਾਈਮ ਦੋ ਹਜ਼ਾਰ ਸਤਾਈ ਦੇ ਅੰਦਰ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੋਊ।
ਬਿਲਕੁਲ ਜੀ, ਇਹ ਸਨ ਅ, ਵਿਜੇ ਜੀ ਜੋ ਬੇਖੌਫ ਬੋਲਦੇ ਨੇ। ਤੁਸੀਂ ਵੇਖਦੇ ਹੋ ਇੱਥੇ ਚੌਂਕ ਦੇ ਵਿੱਚ, ਸੰਜੀਵ ਸਿੰਘ ਚੌਂਕ ਦੇ ਵਿੱਚ, ਤੇ ਮੈਂ ਮਾਸਟਰ ਖਾਨ, RABIYA LIVE, Bathinda ਤੋਂ।